ਭੈਣ ਗੁਲਸ਼ਨ ਬੇਗਮ ਜਲੰਧਰ ਤੋਂ। ਇਹ ਭੈਣ ਦੱਸਦੇ ਕਿ 1 ਸਾਲ ਤੋਂ ਬਹੁਤ ਬਿਮਾਰ ਸੀ। ਇਹ ਦੱਸਦੇ ਕਿ ਮੈਂ ਮੰਜੇ ਤੇ ਲੇਟੀ ਰਹਿੰਦੀ ਸੀ। ਕਹਿੰਦੇ ਮੇਰੇ ਪੂਰੇ ਸਰੀਰ ਦੇ ਉੱਤੇ ਔਰ ਸਿਰ ਦੇ ਵਿੱਚ ਇੰਜ ਲੱਗਦਾ ਸੀ ਜਿਵੇਂ ਕੋਈ ਹਥੌੜੇ ਚਲਾ ਰਿਹਾ ਹੈ। ਔਰ ਕਹਿੰਦੇ ਮੇਰੇ 1 ਸਾਲ ਤੋਂ ਇੱਕ ਆਪਣੀ ਕਮਰ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ। ਕਹਿੰਦੇ ਮੈਂ 1 ਸਾਲ ਤੋਂ ਨਾ ਰੋਟੀ ਖਾਧੀ ਨਾ ਪਾਣੀ ਪੀਤਾ। ਕਹਿੰਦੇ ਨਾ ਮੇਰੇ 'ਚ ਉੱਠਣ ਦੀ ਹਿੰਮਤ ਸੀ। ਕਹਿੰਦੇ ਮੇਰੇ ਬਚਣ ਦੇ ਕੋਈ ਚਾਂਸ ਨਹੀਂ ਸੀ। ਕਹਿੰਦੇ ਅਸੀਂ ਬਹੁਤ ਇਲਾਜ ਕਰਾਇਆ, ਪਰ ਇਹ ਦੱਸਦੇ ਕਿ ਠੀਕ ਨਾ ਹੋ ਸਕੇ। ਇਹ ਭੈਣ ਦੱਸਦੇ ਹਨ ਕਿ ਇਹਨਾਂ ਨੂੰ ਕਿਸੇ ਨੇ ਪ੍ਰਭੂ ਜੀ ਦੇ ਪਵਿੱਤਰ ਭਵਨ ਬਾਰੇ ਦੱਸਿਆ ਤੇ ਇਹਨਾਂ ਦਾ ਪਰਿਵਾਰ ਇਹਨਾਂ ਨੂੰ ਚੁੱਕ ਕੇ ਪ੍ਰਭੂ ਜੀ ਦੇ ਭਵਨ 'ਚ ਪੂਰੇ ਵਿਸ਼ਵਾਸ ਨਾਲ ਲੈ ਕੇ ਆਏ। ਕਹਿੰਦੇ ਅਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਵਿੱਚ ਸ਼ਾਮਿਲ ਹੁੰਦੇ ਰਹੇ ਤੇ ਪ੍ਰਭੂ ਜੀ ਦਾ ਮਸਹ ਕੀਤਾ ਹੋਇਆ ਜਲ ਔਰ ਤੇਲ ਇਸਤੇਮਾਲ ਕਰਦੇ ਰਹੇ। ਕਹਿੰਦੇ ਪ੍ਰਭੂ ਜੀ ਦੀ ਕਿਰਪਾ ਹੋਈ, ਜਿਸ ਦਿਨ ਕਹਿੰਦੇ 30 ਨਵੰਬਰ ਨੂੰ church ਵਿੱਚ ਵਾਇਸ ਆਫ ਏਸ਼ੀਆ ਵੱਲੋਂ ਰੋਡ ਸ਼ੋਅ ਸੀ, ਉਸ ਦਿਨ ਸ਼ਿਫਾ ਦੀ ਪ੍ਰਾਰਥਨਾ ਵਿੱਚ ਇਸ ਭੈਣ ਦੇ ਉੱਤੇ ਪ੍ਰਭੂ ਜੀ ਦੀ ਕਿਰਪਾ ਹੋਈ ਤੇ ਇਹਨਾਂ ਦੇ 1 ਸਾਲ ਦੇ ਬੰਧਨ ਖੁੱਲ ਗਏ ਤੇ ਪ੍ਰਭੂ ਜੀ ਨੇ ਇਸ ਭੈਣ ਨੂੰ ਆਜ਼ਾਦ ਕਰ ਦਿੱਤਾ ਔਰ ਬਾਕੀ ਦੀਆਂ ਬਿਮਾਰੀਆਂ ਵੀ ਛੱਡ ਕੇ ਚਲੀਆਂ ਗਈਆਂ। ਇਹ ਭੈਣ ਹੁਣ ਬਿਲਕੁਲ ਠੀਕ ਹਨ। ਇਸ ਵੱਡੀ ਕਿਰਪਾ ਵਾਸਤੇ ਭੈਣ ਮਹਾਨ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦੇ ਹਨ।
ਭਰਾ ਰੇਸ਼ਮ ਸਿੰਘ ਪਿੰਡ ਖੈਰਾਬਾਦ ਤੋਂ। ਇਹ ਭਰਾ ਦੱਸਦੇ ਹਨ ਕਿ ਇਹਨਾਂ ਦੇ ਬੇਟੇ ਨੇ ਆਈਲਟਸ ਕੀਤਾ ਸੀ ਤਾਂ ਉਸਨੇ ਆਇਰਲੈਂਡ ਦਾ ਵੀਜ਼ਾ ਅਪਲਾਈ ਕਰ ਦਿੱਤਾ। ਇਹਨਾਂ ਨੇ ਉਸ ਨੂੰ ਰੋਕਿਆ ਵੀ ਕਿ ਆਪਣੇ ਕੋਲ ਇੰਨਾ ਪੈਸਾ ਨਹੀਂ, ਤੁਸੀਂ ਅਪਲਾਈ ਨਾ ਕਰੋ। ਪਰ ਇਹਨਾਂ ਦੇ ਬੇਟੇ ਨੂੰ ਪ੍ਰਭੂ ਤੇ ਵਿਸ਼ਵਾਸ ਸੀ, ਉਹਨਾਂ ਅਪਲਾਈ ਕੀਤਾ, ਪ੍ਰਭੂ ਜੀ ਦੀ ਕਿਰਪਾ ਦੇ ਨਾਲ ਉਹਨਾਂ ਦਾ ਵੀਜ਼ਾ ਲੱਗ ਗਿਆ। ਤੇ ਉਸ ਤੋਂ ਬਾਅਦ 23 ਲੱਖ ਰੁਪਏ ਦਾ ਅਰੇਂਜ ਕਰਨਾ ਸੀ। ਤਾਂ ਇਹ ਦੱਸਦੇ ਆ ਕਿ ਸਾਡੇ ਕੋਲ ਕੋਈ ਜ਼ਿਆਦਾ ਪੈਸੇ ਨਹੀਂ ਸਨ, ਤਾਂ ਅਸੀਂ ਸੋਚਣ ਲੱਗੇ ਕਿ ਹੁਣ 23 ਲੱਖ ਰੁਪਇਆ ਕਿੱਦਾਂ ਅਰੇਂਜ ਕਰਾਂਗੇ। ਇਹ ਕਹਿੰਦੇ ਕਿ ਇੱਕ ਦਿਨ ਇਹ ਭਵਨ ਵਿੱਚ ਆਏ ਤੇ ਇਹਨਾਂ ਨੇ ਭਵਨ ਦੇ ਵਿੱਚੋਂ ਸੁਣਿਆ ਸੀ ਕਿ ਪ੍ਰਭੂ ਕਹਿੰਦੇ ਆ ਕਿ ਤੁਸੀਂ ਅੱਗੇ ਨੂੰ ਕਦਮ ਵਧਾਓ ਤੇ ਮੈਂ ਉਹ ਕਦਮ ਪਿੱਛੇ ਨਹੀਂ ਆਉਣ ਦੇਵਾਂਗਾ। ਇਸ ਵਚਨ ਨੂੰ ਇਹਨਾਂ ਦੇ ਮਨ ਦੇ ਵਿੱਚ ਰੱਖ ਕੇ ਇਹਨਾਂ ਨੇ ਸ਼ੁਰੂ ਕੀਤਾ ਅਰੇਂਜ ਕਰਨਾ। ਇਹ ਦੱਸਦੇ ਆ ਕਿ ਪ੍ਰਭੂ ਜੀ ਦੀ ਐਸੀ ਕਿਰਪਾ ਹੋਈ, ਪਤਾ ਹੀ ਨਹੀਂ ਲੱਗਿਆ ਕਿ 23 ਲੱਖ ਰੁਪਏ ਦਾ ਕਿਵੇਂ ਅਰੇਂਜ ਹੋ ਗਿਆ। ਉਸ ਵਚਨ ਦੇ ਨਾਲ ਪੈਸਿਆਂ ਦਾ ਬੰਦੋਬਸਤ ਹੋਇਆ ਤੇ ਇਹਨਾਂ ਦਾ ਬੇਟਾ ਵੀ ਵਿਦੇਸ਼ ਚਲਾ ਗਿਆ। ਇਸ ਵੱਡੀ ਕਿਰਪਾ ਦੇ ਲਈ ਭਰਾ ਸਮੇਤ ਪਰਿਵਾਰ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ।